ਐਕਸ਼ਨ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ।
ਤੇ ਇੱਕ ਮੈਂ ਤੁਹਾਨੂੰ ਇਹ ਆਪਾਂ charna balianwali ਤੇ ਪਾਉਣੀ ਆ
ਇਹ ਹਾਂਜੀ ਹਾਂ,
ਤੇ ਤੇ ਸਰਪੰਚ ਤੇ
ਚਲੋ ਜਿਸੇ ਵੀ ਉਹ ਕਮੈਂਟ ਹੀ ਹੋਣਗੇ ਜ਼ਿਆਦਾਤਰ।
coment punjabi short movie ਤੇ ਪਾਵਾਂਗੇ ਜੀ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਇੱਕ ਆਪਾਂ ਹੁਣ ਕਮੈਂਟ ਬੋਲਾਂਗੇ। ਕਮੈਂਟਾਂ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਆਪਣਾ charna balianwali channel ਆ ਉਹਦਾ ਅਠਾਸੀ ਹਜ਼ਾਰ ਸਬਸਕ੍ਰਾਈਬਰ ਹੋ ਗਿਆ, ਤੇਰਾਂ ਹਜ਼ਾਰ ਘੱਟ ਆ, ਆਪਣਾ ਲੱਖ ਪਰਿਵਾਰ ਹੋ ਜਾਊਗਾ। ਲੱਖ ਪਰਿਵਾਰ ਕਰਨਾ ਆਪਾਂ ਪੂਰਾ ਵੀ ਇਹਦੇ 'ਚ ਤੇਰਾਂ ਹਜ਼ਾਰ ਘੱਟ ਹੈਗਾ ਤੇ ਬੰਦਾ ਆਪਣੇ ਅਠਾਸੀ ਹਜ਼ਾਰ ਜੁੜਿਆ ਵਾ। ਵੀ ਤੁਹਾਨੂੰ ਇੱਕ ਇੱਕ ਕਮੈਂਟ ਵੀ ਨਹੀਂ ਆਉਂਦਾ। ਜੇ ਤੁਸੀਂ ਇੱਕ ਇੱਕ ਕਮੈਂਟ ਵੀ ਕਿਸੇ ਰਿਸ਼ਤੇਦਾਰ ਦਾ ਕਰਾ ਦਿਓ, ਚਾਹੇ ਆਸ ਗੁਆਂਢ 'ਚ ਕਰਾ ਦਿਓ, ਤੇ ਆਪਣਾ ਪਰਿਵਾਰ ਲੱਖ ਹੋ ਜਾਊਗਾ ਤੇ ਸਾਨੂੰ ਵੀ ਪੂਰਾ ਹੌਸਲਾ ਹੋ ਜਾਊਗਾ। ਇਹ ਕੰਮ ਕਦੋਂ ਕਰਨਾ ਆਪਾਂ? ਅੱਜ ਅੱਜ ਕਰਨਾਗਾ। ਜਿੰਨੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਹੋਏ, ਸਾਰਾ ਪਰਿਵਾਰ ਮੇਰਾ ਜੁੜਿਆ ਹੋਇਆ, ਇੱਕ ਕਮੈਂਟ ਕਰਾਉਣਾਗਾ charna balianwali channel ਤੇ।
ਅੰਕਲ ਦੇ ਕਹਿਣ ਦਾ ਮਤਲਬ ਐਵੇਂ ਆ ਵੀ ਆਪਣਾ ਸਪੋਰਟ ਵੀ ਰੱਖਣੀ ਹੈ ਤੇ ਆਪਾਂ ਜਿੰਨੇ ਵੀ ਆਪਣੇ ਸਕੇ ਸੰਬੰਧੀ ਆ ਉਹਨਾਂ ਨੂੰ ਆਪਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਦ- ਉਹਨਾਂ ਨੂੰ ਆਪਾਂ ਪ੍ਰੇਰਿਤ ਕਰੋ ਵੀ ਇਹ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ।
ਹੁਣ ਮੰਨ ਕੇ ਚੱਲੋ ਆਹ ਚੈਨਲ ਆ, ਇਹ ਆਹ ਮੋਬਾਈਲ ਆ, ਇਹਦੇ ਤੋਂ ਆਪਣਾ ਪਹਿਲਾਂ ਹੋਇਆ ਪਿਆ, ਜੇ ਤਾਂ ਦੁਬਾਰੇ ਕਰਾਂਗੇ ਉਹ ਕੈਂਸਲ ਹੋ ਜੂ। ਪਹਿਲਾਂ ਵੀ ਇੱਕ ਦਿਨ ਬੋਲਿਆ ਸੀਗਾ, ਉਹ ਸਾਰੇ ਜਣੇ ਆਪਦੇ ਮੋਬਾਈਲ ਤੇ ਲੱਗ ਗਏ, ਉਹ ਸਮਕਾ ਘਟ ਗਏ।
ਉਹ ਅਨਸਬਸਕ੍ਰਾਈਬ ਕਰਤਾ ਮਤਲਬ ਉਹਨਾਂ ਨੇ।
ਐ ਨਾ ਕਰਿਆ ਕਰੋ, ਹੋਰ ਐ ਨਾ ਕਰਿਆ ਕਰੋ। ਤੁਹਾਨੂੰ ਮੈਂ ਇਹ ਗੱਲ ਕਹੀ, ਜਿਹੜੇ ਭਾਈ ਭੈਣ ਦਾ ਆਪਣੇ ਨਾਲ ਕਰਿਆ ਵਾ ਉਹ ਠੀਕ ਆ, ਤੇ ਤੁਸੀਂ ਕਰਨਾ ਜ਼ਰੂਰ ਆ। ਕਿਹਦਾ ਕਰਨਾਗਾ? ਚਾਹੇ ਤਾਂ ਆਸ ਗੁਆਂਢ ਚੋਂ ਕਰਨਾਗਾ, ਚਾਹੇ ਕੋਈ ਰਿਸ਼ਤੇਦਾਰ ਨੂੰ ਫੋਨ ਲਾ ਕੇ ਕਹਿ ਦਿਓ ਵੀ charna balianwali channel ਆ, ਉਹਨੂੰ ਸਬਸਕ੍ਰਾਈਬ ਕਰ ਲਓ। ਤੇ ਤੇਰਾਂ ਹਜ਼ਾਰ ਕਿੰਨਾ ਕਾ, ਤੇਰਾਂ ਹਜ਼ਾਰ ਉਹਦੀ ਹੋ ਜਾਊਗਾ।
ਹਾਂ,
ਤੁਸੀਂ ਫਿਰ ਮੈਨੂੰ ਫੋਨ ਲਾ ਕੇ ਦੱਸਿਓ ਵੀ ਆਪਾਂ ਤੁਹਾਡਾ ਚੈਨਲ ਸਬਸਕ੍ਰਾਈਬ ਕਰ ਲਿਆ, ਅਸੀਂ ਦਿਲੋਂ ਉਹਦਾ ਧੰਨਵਾਦ ਕਰਾਂਗੇ। Thank you ਤੁਹਾਡਾ ਵਾ ਧੰਨਵਾਦ ਜੀ। ਹੁਣ ਆਪਾਂ ਕਮੈਂਟ ਬੋਲਦੇ ਆ ਤੇ ਸਾਰੇ ਆਪਾਂ ਆਪਣੇ ਭੈਣ ਭਰਾਵਾਂ ਦੇ ਨਾਮ ਵੀ ਬੋਲਾਂਗੇ। ਤੇ ਤੇ ਪਹਿਲਾਂ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਜਿੰਨੇ ਵੀ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ, ਪਰਮਾਤਮਾ ਉਹਨਾਂ ਤੇ ਮਿਹਰ ਰੱਖੇ, ਸੱਚੇ ਪਾਤਸ਼ਾਹ ਵਾਹਿਗੁਰੂ। ਇਹ ਸਾਰਾ ਮੇਰਾ ਪਰਿਵਾਰ ਹੈਗਾ। ਤੇ ਹੁਣ ਪੰਮੀ ਭੈਣ ਜੀ ਮਲੇਸ਼ੀਆ ਤੋਂ, ਦਿਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। Balwinder Singh ji U S A, ਇਹਨਾਂ ਦਾ ਅਸੀਂ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਦੇਖ ਅਮਰੀਕਾ ਤੋਂ ਆ ਕੇ ਸਾਨੂੰ ਸਪੈਸ਼ਲ ਮਿਲ ਕੇ ਵੀ ਗਏ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਸਪੈਸ਼ਲੀ ਧੰਨਵਾਦ ਕਰਦੇ ਹਾਂ ਜੀ। ਸਾਡੀ ਸਾਰੀ ਟੀਮ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਮੰਡੇਰ ਜੀ ਦਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਲਵਿੰਦਰ ਸਿੰਘ ਜੀ ਦਾ, ਤੇ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕ- ਸਕਦੇ।
ਕਦੇ ਵੀ ਨਹੀਂ ਦੇ ਸਕਦੀ।
ਤੇ ਆਹ ਮੋਨਾ ਜੀ ਯੂ ਐਸ ਏ, ਇਹਨੂੰ ਤਾਂ ਹਰ ਕੋਈ ਜਾਣਦਾ ਤੇ ਪਹਿਚਾਣਦਾ ਹੀ ਆ ਜੀ।
ਜਾਣਦਾ। ਹਾਂਜੀ,
ਇੱਕ ਮੋਨਾ ਕੋਈ ਨਾਂ ਦੀ ਮੋਨਾ ਨਹੀਂ ਇਹ, ਤੇ ਇਹਨੇ ਵੀ ਆਪਣੇ ਪੰਜਾਬ ਲੈ ਕੇ ਤੁਹਾਨੂੰ ਪਤਾ ਬਹੁਤ ਕੁਛ ਕੀਤਾ ਮੋਨਾ ਜੀ ਨੇ।
ਵਧੀਆ ਟੈਲੈਂਟਡ ਜੀ ਨੇ ਮਤਲਬ।
ਹਾਂ, ਤੇ ਇੱਕ ਹਬੀਬ ਚੌਧਰੀ ਲੰਡਨ ਤੋਂ, ਇਹਨਾਂ ਦੇ ਵੀ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਧੰਨਵਾਦ ਜੀ।
ਆਪਣੇ ਕਾਲ ਤੇ ਵੀ ਗੱਲ ਕਰਦੇ ਆ, ਬਹੁਤ ਬਹੁਤ ਧੰਨਵਾਦ ਜੀ ਹਬੀਬ ਚੌਧਰੀ ਜੀ। Amandeep Kaur U S A, ਇਹਨਾਂ ਦਾ ਵੀ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਖਵੀਰ ਸਿੰਘ ਜੀ ਕੈਨੇਡਾ ਵਾਲੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਰਵੀ ਸਿੰਘ ਯੂ ਐਸ ਏ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਹੁਣ ਗੁਰਸੀਰਤ ਕੌਰ ਤੇ ਕੋਸਵੀਰ ਸੁਭਦੀਪ ਸਿੰਘ ਗਿੱਲ ਪਿੰਡ ਘਸਾਣਾ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਗੁਰਮੀਤ ਕੌਰ ਪਿੰਡ ਬਲੀਨਾ, ਸਿੰਦਰਪਾਲ ਜੀ ਬਰਿਆੜ ਤਹਿਸੀਲ ਜ਼ਿਲ੍ਹਾ ਗੰਗਾਨਗਰ, ਅੰਮ੍ਰਿਤ ਸਾਹ, ਹਰਮਨ ਕੌਰ, ਹਰਮਨਪ੍ਰੀਤ ਕੌਰ, ਜਸਵੰਤ ਸਿੰਘ, ਅਮਨਦੀਪ ਕੌਰ ਪਿੰਡ ਚੱਕ, ਗੁਰਮੇਲ ਸਿੰਘ ਲੋਪੋਕੇ ਦਿੱਲੀ ਤੋਂ, ਤੇ ਹਰਦੇਵ ਸਿੰਘ ਫਰੀਦਕੋਟ, ਨਿਰਮਲ ਕੌਰ ਕਰਨਾਲ ਤੇ ਆਸਾ ਭੁੱਲਰ, ਅਮੀਸਾ ਭੁੱਲਰ, ਜਗਤਾਰ ਸਿੰਘ ਤੇ ਕਿਹਰ ਕੇਹਰ ਸਿੰਘ ਵਾਲਾ, ਨਰਿੰਦਰ ਕੌਰ ਜਸਵੰਤ ਸਿੰਘ ਕੋਟਕਪੂਰਾ, ਨਰਿੰਦਰ ਕੌਰ ਜਸਵੰਤ ਸਿੰਘ ਕੋਟਕਪੂਰਾ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਹੁਣ ਆਪਾਂ ਕਮੈਂਟ ਬੋਲਦੇ ਆਂਗੇ। ਤੇ ਬਾ ਸੋਹਣ ਗੁਪਤਾ ਜੀ ਪੰਜਾਬ ਤੋਂ, ਹਰਮੇਲ ਸਿੰਘ ਬੱਤ ਸਿੰਘ ਹਟਾਇਆ ਪਿੰਡ ਮੁੰਨ ਤੇ ਉਹਨਾਂ ਯੂ ਐਸ ਏ, ਚਮਕੌਰ ਸਿੰਘ ਬਲੂੰਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸਾਹਪੁਰ, ਸਿਮਰਜੀਤ ਕੌਰ ਪਿੰਡ ਪਟਿਆਲਾ, ਮਨਿੰਦਰ ਕੌਰ ਕਰਮ ਸਿੰਘ ਵੱਲਾ, ਹਰਮੇਲ ਸਿੰਘ ਪਿੰਡ ਹੰਡਾਇਆ, ਜਗਸੀਰ ਸਿੰਘ ਗਿੱਲ ਜੈਲਦਾਰ, ਸਰਨ ਕੌਰ ਪਿੰਡ ਜਲੰਧਰ ਤੋਂ, ਗੁਰਦੇਵ ਸਿੰਘ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਕੌਰ ਪਿੰਡ ਘੋਗਾ ਪਿੰਡ ਜ਼ਿਲ੍ਹਾ ਅੰਮ੍ਰਿਤਸਰ, ਸੋਮਨ ਕੌਰ ਪਿੰਡ ਵਾਸੀਆਂ, ਸਿਮਰਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਖ ਤੇ ਬਾਬਾ ਕਵਾਲ ਸਿੰਘ ਨਵੀਂ ਚੰਦ ਜ਼ਿਲ੍ਹਾ ਮੋਗਾ, ਸੁਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰ ਸਾਵਾਲ ਪੱਟੀ, ਕਰਮ ਸਿੰਘ ਵੱਲਾ, ਹਰਸਿਮਰਨ ਕੌਰ ਮੋਹਤਕ, ਧਰਮਪਾਲ ਸਿੰਘ, ਸੀਮਾ ਰਾਣੀ ਜਲੰਧਰ ਤੋਂ, ਚੜ੍ਹਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ, ਜਗਤਾਰ ਸਿੰਘ, ਮੱਖਣ ਰਾਮ ਤਾਰ ਸਿੰਘਪੁਰਾ, ਅਮਰੀਕ ਬਰਿਆੜ ਗੰਗਾ ਨਗਰ, ਪਿਆਰ ਕੌਰ ਸਰਪੰਚਨੀ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸਾਧੂ ਬਾਬਾ ਕਵਾਲ ਨਵੀਂ ਚੰਦ ਜ਼ਿਲ੍ਹਾ ਮੋਗਾ, ਨਿਮਰਤ ਕੌਰ ਚੌਂਕ, ਸੁਭਦੀਪ ਗਿੱਲ, ਗੁਰਸੇਵਕ ਸਿੰਘ ਨੈਣੇਵਾਲਾ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਵੜਾ, ਸੀਮਾ ਜੀ ਜਲੰਧਰ ਤੋਂ ਕੋਟਕਪੂਰਾ, ਤਲਵੰਡੀ ਰਾਏਸਰ, ਸਿੰਦਰਪਾਲ ਜੀ ਜੰਗੀ ਰਾਣਾ, ਸੁਖਦੇਵ ਸਿੰਘ ਕੂਮਕਲਾ, ਰਣਜੀਤ ਸਿੰਘ, ਜਗਸੀਰ ਸਿੰਘ ਕੋਟਕਪੂਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ, ਦਰਸ ਕਨੌਲੀ, ਕਿਰਨ ਕੌਰ ਕੇਬਲ ਤੋਂ, ਬਲਵਿੰਦਰ ਸਿੰਘ ਬਿੰਡ ਤੇ ਬੁੱਲ- ਭੁੱਲਰ ਜਗਰਾਜ ਭੁੱਲਰ, ਰਾਜਪ੍ਰੀਤ ਸ਼ਰਮਾ ਬਠਿੰਡੇ ਤੋਂ ਤੇ ਕੁਲਦੀਪ ਕਾ ਕੁਲਦੀਪ ਗੁਪਤਾ, ਓਮ ਗੁਪਤਾ ਲੁਧਿਆਣਾ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣਾ, ਹਰਜਿੰਦਰ ਕੌਰ ਟੀਟਾ, ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਡਾਕਟਰ ਬਲਬੀਰ ਸਿੰਘ, ਰਣਜੀਤ ਸਿੰਘ, ਰਾਜਕੁਮਾਰ ਮਾਨਸਾ, ਰਾਏ ਜੱਟ, ਪਾਲ ਸਿੰਘ ਪਟਿਆਲਾ, ਦੀਪ ਅ, ਦੀਪ ਰੋਡ ਕੈਰੀ ਵਰਕਸ਼ਾਪ ਜੀ, ਇਹਨਾਂ ਦੀ ਧੰਨਵਾਦ ਕਰਦੇ ਹਾਂ। ਚਮਕੌਰ ਸਿੰਘ ਪਿੰਡ ਬਨੂੰਦੀ ਅਹਿਮਦਾਗੜ੍ਹ, ਪਾਲ ਕਰਿਆਨਾ ਸਟੋਰ, ਰਾਜਕੁਮਾਰ ਮਾਨਸਾ ਸਰਗੇਵਾਲਾ, ਸਿੰਘ ਰਣਜੀਤ ਸੋਨੀ ਟੇਲਰ, ਬੰਟੂ ਸਿੰਘ, ਮਾਨ ਸਿੰਘ ਆਗਰਾ, ਰਿੰਕਾ ਸਿੰਘ ਮਿਟੀਆਣਾ, ਜਸਪਾਲ ਸਿੰਘ ਪਿੰਡ ਦਾਦੂਵਾਲ, ਅਮਰ ਸਿੰਘ ਪਿੰਡ ਖੈਰੀਗੜ੍ਹ ਯੂਪੀ, ਪਾਲ ਸਿੰਘ ਪਟਿਆਲਾ, ਕੁਲਵਿੰਦਰ ਕੌਰ ਪਟਿਆਲਾ, ਸੁਸ਼ਮਾ ਜੀ ਨਾਭੇ ਤੋਂ, ਰੋਬਨ ਸਿੰਘ ਗੁਰਦਾਸਪੁਰ, ਗੁਰਤੇਜ ਸਿੰਘ ਲਾਲ ਪੇਖੀ, ਪਿਆਰਾ ਲਾਲ ਬੁਢਲਾਡਾ, ਡਾਕਟਰ ਸੁਖਰਾਜ ਸਿੰਘ ਪਿੰਡ ਥਰਾਜ ਜ਼ਿਲ੍ਹਾ ਮੋਗਾ, ਮੱਖਣ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਹਰਮਿੰਦਰ ਸਿੰਘ ਕਾਲਾ ਲੁਧਿਆਣਾ, ਨਾਥ ਸਿੰਘ ਪਿੰਡ, ਮੋਹਨ ਸਿੰਘ ਨੋਇਡੀ ਯੂਪੀ, ਸੁਖਦੇਵ ਸਿੰਘ ਕੂਮਕਲਾ, ਗੁਰਦੇਵ ਸਿੰਘ ਦੇਵ ਜੰਡਿਆਲਾ ਗੁਰੂ, ਅਮਰਜੀਤ ਸਿੰਘ ਪਿੰਡ ਮਜੀਠਾ, ਸੁਰਿੰਦਰ ਸਿੰਘ ਜਵੰਦਾ ਪਿੰਡ ਸਿਵੀਆ, ਦੀਪ ਕੁਮਾਰ ਫਰੀਦਕੋਟ, ਪਰਮਿੰਦਰ ਕੌਰ ਪੂਨਾ, ਨਵਦੀਪ ਕੌਰ ਪਿੰਡ ਜ- ਜ਼ਿਲ੍ਹਾ ਮੋਗਾ, ਵਨ ਟੂ ਸਿੰਘ ਮਨੁੱਖਤਾ ਲੈਬ, ਜਸਵਿੰਦਰ ਕੌਰ ਪਿੰਡ ਚਮਿਆਰੀ ਡਿਸਟ੍ਰਿਕਟ ਜਲੰਧਰ, ਕੁਲਦੀਪ ਕੌਰ, ਨਦੀਪ ਸਿੰਘ, ਪਰਮਜੀਤ ਸਿੰਘ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਸਿੰਘ ਦਾਨਗੜ੍ਹ, ਗੁਰਮੇਲ ਸਿੰਘ ਰਾਜਸਥਾਨ ਪਿੰਡ ਐਲ ਐਲ ਪੀ ਐਮ, ਅੰਸ਼ਪ੍ਰੀਤ ਸੇਖੋਂ, ਕੁਲਦੀਪ ਸਿੰਘ ਤੇ ਸ- ਸੰਦੀਪ ਸਿੰਘ ਪਿੰਡ ਮੋਹਰ ਸਿੰਘ ਵਾਲਾ, ਅਮਰਦੀਪ ਕੌਰ ਪਿੰਡ ਚੱਕਾਂ ਵਾਲੇ, ਪਰਮਜੀਤ ਕੌਰ ਗ੍ਰਾਂਥੀ ਗਰਾਹਿਆਂ, ਸਰਬਜੀਤ ਕੌਰ ਬਟੋਇਆ, ਗੁਰਮੇਲ ਸਿੰਘ ਕਾਲੇ ਮਾਜਰਾ, ਪਿੰਕੂ ਸਿੰਘ ਮਾਊਆਣਾ ਤੇ ਜਸਵੀਰ ਸਿੰਘ ਗੁਰਦਾਸ ਭੋਲੇ ਕੇ, ਮਨਮੋਹਨ ਸਿੰਘ ਬਰਨਾਲਾ ਬੀ ਕੇ ਬਰਨਾਲਾ, ਅਮਰਜੀਤ ਕੌਰ ਜੱਜਲ ਤੇ ਸਰਬਜੀਤ ਕੌਰ ਢਿੱਲੋਂ ਤੇ ਬਲਤੇਜ ਸਿੰਘ ਪਿੰਡ ਤੂਤ, ਸਿਮਜੀਤ ਕੌਰ ਤਾਮਕੋਟ, ਅਮਨਦੀਪ ਕੌਰ ਯੂ ਐਸ ਏ, ਬਲਵੰਤ ਸਿੰਘ ਡਾਗਰੂ, ਮੱਖਣ ਰਾਮ ਤਾਰ ਸਿੰਘਪੁਰਾ, ਜੈ ਕਿਸ਼ਨ ਸੰਤੋਸ਼ ਰਾਣੀ, ਕੁਲਦੀਪ ਸਿੰਘ ਚੌਕੀ, ਹਰਨੇਕ ਸਿੰਘ ਗੋਗਾ ਤੇ ਹਰਤੇਜ ਸਿੰਘ ਗੋਗਾ ਪਿੰਡ ਫਾਜ਼ਿਲਕਾ, ਬੋਲਵਾਲਾ ਮਿਸਤਰੀ ਤੇ ਗੁਰਪ੍ਰੀਤ ਸਿੰਘ ਗੁਰਸਰ ਭਰਪੂਰ, ਗੁਰਦੇਵ ਸਿੰਘ ਮੁੱਲਾਪੁਰ, ਗੁਰਦੇਵ ਸਿੰਘ ਰਤਨ, ਸੋਮਨ ਗੁਪਤਾ ਜੀ ਪੰਜਾਬ ਤੋਂ, ਦਿਲਜਾਨ ਕੌਰ ਪੋਤਾ ਮੋਦੀਪ, ਜੀਵਨ ਜੋਤ, ਜਗਦੇਵ ਸਿੰਘ, ਰਣਜੀਤ ਕੌਰ, ਦਰਸ਼ਨ ਸਿੰਘ ਭੱਟੀ ਸਖਤਪੁਰਾ, ਮੋਹਨ ਲਾਲ ਪਿੰਡ ਜੀਵਨ ਸਿੰਘ ਵਾਲਾ, ਗੁਰਮੀਤ ਸਿੰਘ ਪਿੰਡ ਸੇਵੀਆਂ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ ਲੋੜਾ ਨਿਵਾਸ, ਹਰਦੇਵ ਸਿੰਘ ਵੀਰੇ ਕਲਾਂ, ਬਲਬੀਰ ਸਿੰਘ ਸੋਢਾ ਪਿੰਡ ਦਾਨੇਵਾਲ, ਸਰਬਜੀਤ ਕੌਰ ਢਿੱਲੋਂ ਨਾਹਣਾ, ਗੁਰਮੀਤ ਕੌਰ ਪਿੰਡ ਕਣਕਵਾਲ ਭੰਮਿਆਣਾ, ਲਖੀਰ ਸਿੰਘ ਪਿੰਡ ਨਛੋੜੀ ਜ਼ਿਲ੍ਹਾ ਜਲੰਧਰ, ਜਸਵਿੰਦਰ ਕੌਰ ਪਿੰਡ ਚਮਿਆਰੀ ਜਲੰਧਰ, Bhullar Sahib truck driver, Bhullar Sahib truck driver, Baba Nirmal Singh Gopalpura Lehre ਗਾਗੇ ਤੋਂ ਬੇਬੇ ਭੰਗੂ। ਬਹੁਤ ਧੰਨਵਾਦ ਕਰਦੇ ਬੇਬੇ ਜੀ, ਬਹੁਤ ਵਧੀਆ ਤੁਹਾਡੇ ਕਮੈਂਟ ਹੁੰਦੇ ਨੇ। ਤੇ ਤਰਨ ਤਾਰਨ ਗੁਰਸੇਵਕ ਸਿੰਘ ਗੋਟੇਕਾ, ਗੁਰਸੇਵਕ ਸਿੰਘ ਪਟਿਆਲਾ, ਸੁਮਨ ਗੁਪਤਾ ਜੀ ਪੰਜਾਬ ਤੋਂ, ਨਛੱਤਰ ਸਿੰਘ ਸਹਿਣੇ ਤੋਂ, ਸਕੁੰਤਲਾ ਦੇਵੀ ਪੀਲੀਆਂ ਵੰਗਾਂ ਤੋਂ ਤੇ ਅੰਜੂ ਰਾਣੀ, ਗੁਰਮੀਤ ਕੌਰ ਦਵਾਬਾ, ਜੈ ਕਿਸ਼ਨ ਸੰਤੋਸ਼ ਰਾਣੀ ਪਿੰਡ ਸੈਂਕੜੇ ਕਲਾ, ਗੁਰਜੰਟ ਸਿੰਘ ਸੈਦੋਕੇ, ਗੁਰ ਗੁਰਸੀਰਤ ਕੌਰ, ਕੋਸ਼ਵੀਰ ਕੌਰ, ਸੁਭਦੀਪ ਸਿੰਘ ਗਿੱਲ, ਮਹਿਕਾ ਅਰਮਨ ਨਵੀਂ ਮੰਡੀ ਖਟਸਾਣਾ ਰਾਜਸਥਾਨ, ਹਰਮੇਲ ਸਿੰਘ ਹੰਡਾਇਆ।
ਇਹ ਤਾਂ ਹੋ ਗਏ ਹੋ ਗਏ ਹੋ ਗਏ।
ਤੇ ਇਹ ਆਪਾਂ ਬੋਲਤੇ।
ਬੋਲਤੇ ਹੋ ਗਈ ਜੀ।
ਚਲੋ ਜੀ ਰਾਣੀ ਜੀ।
ਹਮ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਮੇਰਾ ਨਾਮ ਰਾਣੀ ਹੈ ਤੇ ਇੱਕ ਮੈਂ ਨਵਾਂ ਚਿਹਰਾ ਤੁਹਾਡੇ ਸਾਹਮਣੇ ਹੈ ਤੇ ਮੈਂ ਤੁਹਾਡੇ ਕਮੈਂਟ ਹੈ ਜਿਹੜੇ ਉਹ ਪੜ੍ਹਨ ਲੱਗੀ ਹਾਂ। ਹਰਵਿੰਦਰ ਕੌਰ ਲਹਿਰਾ ਗਾਗਾ ਤੋਂ ਬੇਬੇ ਭੰਗੂ ਜੀ, ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਇਹਨਾਂ ਦਾ, ਕਿਉਂਕਿ ਹਰ ਇੱਕ ਸਾਨੂੰ ਇਹਨਾਂ ਦਾ ਕਮੈਂਟ ਆਉਂਦਾ, ਹਰ ਇੱਕ ਸਾਡੀ ਵੀਡੀਓ ਤੇ ਇਹਨਾਂ ਦਾ ਕਮੈਂਟ ਜ਼ਰੂਰ ਆਉਂਦਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਜਰਨੈਲ ਸਿੰਘ ਧਾਲੀਵਾਲ, ਧੰਨਵਾਦ ਜੀ ਤੁਹਾਡਾ ਵੀ। ਪਰਮਿੰਦਰ ਸਿੰਘ, ਧੰਨਵਾਦ ਜੀ। ਸੁਰਜੀਤ ਸਿੰਘ, ਬਹੁਤ ਬਹੁਤ ਸ਼ੁਕਰੀਆ ਸੁਰਜੀਤ ਜੀ, ਤੁਸੀਂ ਸਾਨੂੰ ਕਮੈਂਟ ਕਰ ਰਹੇ ਹੋ, ਤੁਹਾਡਾ ਬਹੁਤ ਸ਼ੁਕਰੀਆ।
ਇਹ ਨਾਮ ਬੋਲ ਦਿਓ ਪਹਿਲਾਂ ਸਾਰਿਆਂ ਦਾ।
ਸੁਮਨ ਬਾਲਾ ਜੀ, ਹਬੀਬ ਚੌਧਰੀ ਜੀ, ਬਲਵਿੰਦਰ ਸਿੰਘ ਮੰਡੇਰ, ਮਨਜੀਤ ਕੌਰ, ਪ੍ਰਵੀਨ ਬਾਂਸਲ, ਗੁਰਬਾਣੀ, ਅਮਰ ਸਿੰਘ, ਅਸ਼ਮੀਤ, ਅਮਰਜੀਤ ਕੌਰ, ਰੀ ਰੀਤਾ ਬਾਜਵਾ ਜੰਮੂ, ਇੰਦਰਜੀਤ ਸਿੰਘ ਥਰਾਜ, ਕਰਨ ਸਿੰਘ, ਅਮਰਜੀਤ ਕੌਰ, ਮਨਜੀਤ ਕੌਰ, ਰਾਣਾ ਬਰਾੜ, ਬਲਵੀਰ ਕੌਰ, ਸੁਖਰਾਜ ਸਿੰਘ, ਭੋਲਾ ਗਿੱਲ, ਕੁਲਦੀਪ ਕੌਰ, ਰਾਣਾ ਬਰਾੜ, ਭੋਲਾ ਗਿੱਲ ਤੇ ਭੋਲਾ ਗਿੱਲ, ਬਹੁਤ ਸ਼ੁਕਰੀਆ ਭੋਲਾ ਗਿੱਲ ਜੀ, ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਆ ਸਾਨੂੰ, ਤੁਹਾਡਾ ਧੰਨਵਾਦ ਜੀ। ਬਹੁਤ ਥੋੜੇ ਕਮੈਂਟ ਜੀ।
ਇੱਕ ਮਿੰਟ, ਦੂਜੇ ਭਾਗ ਤੇ ਜ਼ਿਆਦਾ ਹੁੰਦਾ, ਦੋ ਪੈਂਦੇ ਆ ਭਾਗ ਜਾਂ ਤਾਂ ਕਰਕੇ ਜ਼ਿਆਦਾ ਹੋ ਜਾਂਦਾ ਮਤਲਬ।
ਹੈਂ ਡੂੜ ਕਹਤਾ ਇਹ ਭੋਲਾ ਗਿੱਲ ਤੇ ਬੇਬੇ ਭੰਗੂ ਦੇ ਵੱਧ ਆਉਂਦੇ ਆ।
ਕੋਈ ਨਹੀਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ। ਤੇ ਇੱਕ ਅਸੀਂ ਛੋਟੀ ਜਿਹੀ ਬੇਨਤੀ ਹੋਰ ਕਰਨੀ ਸੀ ਆਪਣੇ ਸਾਰੇ ਹੀ ਦਰਸ਼ਕਾਂ ਨੂੰ ਕਿ ਭਰਾਵੋ, ਜਦੋਂ ਆਪਾਂ ਕੋਈ ਵੀ ਨਵਾਂ ਕਨਸੈਪਟ ਪਾਉਣਾ, ਮਤਲਬ ਕੋਈ ਨਵੀਂ ਵੀਡੀਓ ਪਾਉਣੀ, ਨਵੇਂ ਆ ਮਤਲਬ ਆਪਾਂ ਅਸੀਂ ਆਪਦੇ ਕਰੈਕਟਰ ਬਦਲ ਕੇ ਪਾਉਣੇ, ਉਹ ਸਟੋਰੀ ਨੂੰ ਕਿਰਪਾ ਕਰਕੇ ਜ਼ਰੂਰ ਦੇਖਿਆ ਕਰੋ। ਜੇ ਆਪਾਂ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੁੰਦੀ ਹੈ ਵੀ ਐਂ ਨਹੀਂ ਹੁੰਦਾ ਵੀ ਆਪਾਂ ਸਿਰਫ ਇਕੱਲੇ ਭਾਗਾਂ 'ਤੇ ਹੀ ਉਹ ਕਰਨਾ ਗਾ, ਵੀ ਜਿਹੜੀ ਨਵੀਂ ਸਟੋਰੀ ਪਾਉਣੀ ਆ। ਹੁਣ ਜਿਵੇਂ ਚਰਨਾ ਬੱਬੂ ਟੀ ਵੀ ਹੋ ਗਿਆ ਆਪਣਾ ਚੈਨਲ, ਚਰਨਾ ਸਰਪੰਚ ਨੂੰ ਤੁਸੀਂ ਲਗਭਗ ਸਾਰੇ ਜਾਣਦੇ ਹੋ, ਤੇ ਚਰਨਾ ਵਾਲਿਆਂ ਲਈ, ਇਹਨਾਂ ਤਿੰਨਾਂ ਚੈਨਲਾਂ 'ਤੇ ਤੁਸੀਂ ਹਰੇਕ ਡੇਲੀ ਚੈੱਕ ਕਰਿਆ ਕਰੋ ਚੈਨਲ ਖੋਲ੍ਹ ਕੇ ਵੀ ਕੋਈ ਨਵੀਂ ਵੀਡੀਓ ਆਈ ਤਾਂ ਨਹੀਂ, ਤੇ ਇੱਕ ਵਾਰ ਨੂੰ ਦੇਖਿਆ ਜ਼ਰੂਰ ਕਰੋ ਸਾਰੀ ਨੂੰ, ਵੀ ਬਾਅਦ 'ਚ ਦੱਸਿਆ ਕਰੋ ਵੀ ਸਾਨੂੰ ਵੀਡੀਓ ਕਿਵੇਂ ਲੱਗੀ। ਤੇ ਐਵੇਂ ਜੇਕਰ ਤੁਹਾਨੂੰ ਅਸੀਂ ਪਰਿਵਾਰਕ ਤੇ ਵਧੀਆ ਸਾਫ਼ ਸੁਥਰਾ ਕਨਸੈਪਟ ਲਿਆਉਂਦੇ ਰਵਾਂਗੇ। ਤੇ ਇਹਨਾਂ ਤਿੰਨਾਂ ਚੈਨਲਾਂ 'ਤੇ ਸਾਨੂੰ ਸਪੋਰਟ ਕਰੋ, ਤੇ ਸਪੈਸ਼ਲੀ ਵੱਡੇ ਚੈਨਲ 'ਤੇ, ਕਿਉਂਕਿ ਸਾਡਾ ਕੌਨਫੀਡੈਂਸ ਇਹਨਾਂ ਨਾਲ ਬਣਿਆ ਰਹਿੰਦਾ। ਬਟਨ ਦੀ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਕੋਈ ਬਟਨ ਲੈ ਲਿਆ ਵੀ ਸਾਨੂੰ ਕੋਈ ਪੈਸੇ ਮਿਲਣੇ ਜਾਂ ਕੁਛ ਹੋਰ ਮਿਲਣਾ। ਇਹਦੇ ਨਾਲ ਸਾਡਾ ਮਤਲਬ ਕੰਮ ਕਰਨ ਦਾ ਕੌਨਫੀਡੈਂਸ ਲੈਵਲ ਆ ਜਿਹੜਾ ਥੋੜ੍ਹਾ ਉੱਪਰ ਹੁੰਦਾ, ਵੀ ਸਾਨੂੰ ਵੀ ਲੱਗਦਾ ਵੀ ਹਾਂ ਅਸੀਂ ਸਹੀ ਕੰਮ ਕਰ ਰਹੇ ਹਾਂ ਤੇ ਵਧੀਆ ਕੰਮ ਕਰ ਰਹੇ ਹਾਂ। ਤੇ ਇਸੇ ਤਰ੍ਹਾਂ ਸਾਰੇ ਭੈਣ ਭਰਾ ਸਾਡੇ ਨਾਲ ਸਪੋਰਟ ਬਣਾਈ ਰੱਖੋ।
ਜਿਹੜਾ ਕਹਿੰਦੇ ਸੀ ਵੀ ਬੋਰ ਹੁੰਦੇ ਆ।
ਤੇ ਇੱਕ ਤੁਸੀਂ ਧਿਆਨ ਦਿਓ ਜੀ ਸਾਨੂੰ ਵੀ ਇੱਕ ਆਪਾਂ ਹੁਣ ਫਿਲਮ ਬਣਾਉਣੇ ਆ ਵੀ ਆਪਣੀ ਜਿਹੜੀ ਆ ਰੱਬਾ ਮੇਰੀ ਮਾਂ ਮੋੜ ਦੇ, ਇਹ ਹੁਣ ਆਪਾਂ ਹੁਣ ਸਾਨੂੰ ਪਤਾ ਹੀ ਆ ਵੀ ਸੌ ਹੋ ਗਿਆ ਭਾਗ ਇਹਦਾ, ਤੇ ਹੁਣ ਦੋ ਭਾਗ ਚ ਚਾਰ ਇਹਦੇ ਹੋਰ ਆਉਣਗੇ।
ਲੱਕੀ ਵੀ ਬੋਰ।
ਇੱਕ ਬਾਅਦ ਆਈ ਤਾਂ ਆਪਾਂ ਨਵੀਂ ਸਟੋਰੀ ਸੋਚੀ ਆ ਤੇ ਉਹਦੇ ਵਿੱਚ ਇੱਕ ਨਵਾਂ ਚਿਹਰਾ ਜਿਹੜਾ ਹੁਣ ਪਹਿਲਾਂ ਮੇਰੇ ਨਾਲ ਰੀਤ ਕਰੈਕਟਰ ਕਰ ਰਹੀ ਸੀ, ਤੇ ਹੁਣ ਉਹ ਨਵੀਂ ਸਟੋਰੀ ਦੇ ਵਿੱਚ ਉਹ ਕਰੈਕਟਰ ਰੀਤ ਦੀ ਥਾਂ 'ਤੇ ਇਹ ਰਾਣੀ ਜੀ ਮੇਰੇ ਨਾਲ ਕਰਨਗੇ। ਤੇ ਸਾਨੂੰ
ਕਿਉਂਕਿ ਦੋਸਤ ਦੋਸਤੋ ਗੱਲ ਐਵੇਂ ਅਸੀਂ ਤੁਹਾਡੇ ਨਾਲ ਆ, ਤੁਸੀਂ ਜਿਵੇਂ ਕਹਿਣਾ ਅਸੀਂ ਉਵੇਂ ਹੀ ਕਰਨਾ, ਕਿਉਂਕਿ ਅਸੀਂ ਤੁਹਾਡੇ ਨਾਲ ਦੇਖਣਾ, ਜਿਵੇਂ ਤੁਸੀਂ ਕਹੋਗੇ ਵੀ ਇੱਕ ਵਾਰੀ ਰਾਏ ਜ਼ਰੂਰ ਦੇ ਦਿਓ ਸਾਨੂੰ, ਠੀਕ ਹੈ, ਵੀ ਕਿੰਨੇ ਭਾਗ ਆਪਾਂ ਹਜੇ ਹੋਰ ਅੱਗੇ ਕਰੀਏ ਹੁਣ ਕਰੀਏ। ਭਾਗ ਆਉਂਦੇ ਰਹਿਣਗੇ, ਠੀਕ ਆ, ਪਰ ਵਿੱਚ ਕਨਸੈਪਟ ਚੇਂਜ ਕਰਾਂਗੇ ਆਪਾਂ, ਸੇਮ ਇਹੀ ਰਹਿਣਾ ਸਭ ਕੁਛ।
ਠੀਕ ਆ ਜੀ, ਤੁਹਾਡਾ ਧੰਨਵਾਦ।
ਧੰਨਵਾਦ।
ਜੇ ਕੋਈ ਵੀ ਗੱਲਬਾਤ ਹੋਈ ਸਾਨੂੰ ਦੱਸ ਸਕਦੇ ਹੋ।